ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਹੋਈ ਆ ਉਹਦੇ ਸਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਜੋ ਪ੍ਰੈਸ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪੰਜਾਬ ਪ੍ਰਧਾਨ ਗੁਰਿੰਦਰ ਸਿੰਘ ਗੋਰਾ ਜੀ ਔਰ ਸੀਨੀਅਰ ਮੀਤ ਪ੍ਰਧਾਨ ਪੰਜਾਬ ਕ੍ਰਿਸ਼ਨ ਢਿੰਗੜਾ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਸਾਡੇ ਸਰਪ੍ਰਸਤ ਹਰਿੰਦਰ ਸਿੰਘ ਅਹੂਜਾ ਜੀ, ਚੇਅਰਮੈਨ ਜਸਵਿੰਦਰ ਜੱਸੀ ਜੀ ਔਰ ਸੁਖਚੈਨ ਸਿੰਘ ਜੀ ਔਰ ਸੋਨੂ ਮੋਂਗਾ ਜੀ, ਬ੍ਰਹਮ ਪ੍ਰਕਾਸ਼ ਜੀ, ਦੀਪਕ ਗੌਤਮ ਜੀ, ਰਜਿੰਦਰ ਪੰਮਾ ਜੀ, ਰਜਿੰਦਰ ਸ਼ਰਮਾ ਜੀ, ਅਸ਼ੋਕ ਦੁਆ ਜੀ ਔਰ ਰਾਜੂ ਕੰਡਾ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਅੱਜ ਜੋ ਨਿਯੁਕਤੀ ਪੱਤਰ ਔਰ I D card ਵੰਡੇ ਗਏ ਆ ਪ੍ਰਧਾਨ ਜੀ ਵੱਲੋਂ, ਇਹ ਵੀ ਬਹੁਤ ਵਧੀਆ ਉਪਰਾਲਾ ਹੈ ਕਿ ਕਿ ਹਰ ਬੰਦੇ ਨੇ ਕਿਸੇ ਨਾ ਕਿਸੇ ਦਫ਼ਤਰ ਦੇ ਵਿੱਚ ਜਾਣਾ ਹੁੰਦਾ ਤੇ ਉਹਦੇ ਕੋਲ I D card ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਬੇਸ਼ੱਕ ਉਹਨਾਂ ਦਾ ਆਪਦਾ ਚੈਨਲ ਦਾ I D card ਹੈ, ਪਰ ਪ੍ਰੈਸ ਦਾ ਜੋ ਕਲੱਬ ਦਾ ਸਾਡਾ I D card ਹੈ, ਵਿਸ਼ੇਸ਼ ਤੌਰ ਤੇ ਅਲੱਗ ਬਣਿਆ ਔਰ ਅੱਜ ਨਿਯੁਕਤੀ ਪੱਤਰ ਔਰ I D card ਅਸੀਂ ਵਿਸ਼ੇਸ਼ ਤੌਰ ਤੇ ਦਿੱਤੇ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਧਾਨ ਗੁਰਿੰਦਰ ਸਿੰਘ ਗੋਰਾ ਜੀ ਦਾ, ਸੀਨੀਅਰ ਮੀਤ ਪ੍ਰਧਾਨ ਸਾਡੇ ਪੰਜਾਬ ਦੇ ਕ੍ਰਿਸ਼ਨ ਢਿੰਗੜਾ ਜੀ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਨਹੀਂ, ਬੋਲ ਨਹੀਂ, ਦੱਸੋ।
ਆਹ ਰਾਜੂ ਕੰਡਾ ਜੀ।
ਰਾਜੂ ਕੰਡਾ ਜੀ, ਹਾਂ, ਵਧੀਆ। ਤੁਹਾਡਾ ਆਸ਼ੀਰਵਾਦ ਚਾਹੀਦਾ ਸਾਰਿਆਂ ਦਾ ਜੀ।
ਰਜਿੰਦਰ ਪੰਮਾ।
ਹਾਂਜੀ,
ਰਜਿੰਦਰ ਪੰਮਾ।
ਆ ਜਾਓ, ਆ ਜਾਓ।
ਜਾਂ ਤੁਸੀਂ ਇੱਕ ਜਿਹੜਾ ਮੂਹਰੇ ਆ ਜਾਇਆ ਕਰੋ, ਬੋਰਡ ਮੌਕੇ ਆ ਆਪਣੀ ਸਪੇਸ ਤੋਂ ਅੱਗੇ
ਚਲੋ ਜੀ, ਚਲੋ ਉੱਥੇ ਹੀ।
ਆ ਬ੍ਰਹਮ ਪ੍ਰਕਾਸ਼ ਜੀ।
ਆ ਜਾਇਆ ਕਰੋ।
ਹਾਂਜੀ, ਰਾਮ ਪ੍ਰਕਾਸ਼ ਜੀ।
ਹਾਂ, ਇਸ ਤਰ੍ਹਾਂ ਇੱਕ ਇੱਕ ਜਣਾ ਅੱਗੇ ਆ ਜਾਇਆ ਕਰੋ।
ਅਗਲਾ ਨਾਮ ਬੋਲ ਦਿਓ ਜੀ।
ਇੱਥੇ ਮੂਹਰੇ ਆ ਜਾਇਆ ਕਰੋ, ਜਿਹਦਾ ਨਾਮ ਬੋਲੂਗਾ ਨਾ ਇੱਥੇ ਆ ਜਾਇਆ ਕਰੋ।
ਲਓ ਜੀ।
ਜਸਵਿੰਦਰ ਜੱਸੀ।
ਜਸਵਿੰਦਰ ਜੱਸੀ ਜੀ।
ਮੂਹਰੇ ਆ। ਧੰਨਵਾਦ ਜੀ, ਧੰਨਵਾਦ ਧੰਨਵਾਦ।
ਲਓ ਜੀ।
ਸੋਨੂ ਮੋਗਾ ਜੀ।
ਤੁਹਾਨੂੰ ਮੌਕਾ ਜੀ, ਅੱਗੇ ਆ ਜਾਓ।
ਸੋਨੂ ਮੋਂਗਾ ਜੀ। ਧੰਨਵਾਦ। ਲਓ ਜੀ, ਸੋਨੂ ਮੋਂਗਾ ਜੀ।
ਅਹੂਜਾ ਸਾਹਿਬ।
ਦੂਜਾ ਸਾਹਿਬ। ਆਹ ਜੀ, ਆਸ਼ੀਰਵਾਦ ਸਾਡੇ ਤੇ ਐਂ ਰੱਖਿਆ ਜੀ।
ਰਾਹੁਲ।
ਰਾਹੁਲ ਜੀ।
ਦੀਪਕ ਗੌਤਮ।
ਦੀਪਕ ਗੌਤਮ। ਕੋਈ ਜਵਾਬ ਹੀ ਥੋੜੀ
ਰਮੇਸ਼।
ਹਾਂ ਜੀ, ਪ੍ਰੈਸ ਕਹਿੰਦੇ ਹੁੰਦੇ ਰਮੇਸ਼ ਗਾਬਾ ਜੀ।
ਰਮੇਸ਼ ਗਾਬਾ।
ਲਓ ਜੀ,
ਅੱਗੇ ਆਓ ਜੀ।
ਸੁਖਚੈਨ।
ਸੁਖਚੈਨ ਸਿੰਘ ਗਾਉਣ ਵਾਲਾ ਜੀ।
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ। ਰਜਿੰਦਰ ਕੁਮਾਰ ਜੀ। ਲਓ ਜੀ, ਲਿਆਓ ਹੁਣ ਨਿਯੁਕਤੀ ਪੱਤਰ।
ਉਹ ਲਿਆਓ।
ਹਾਂਜੀ ਸਰ, ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਆ ਪ੍ਰੈਸ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਇਹ ਕੀ ਕੀ ਏਜੰਡਿਆਂ ਨੂੰ ਲੈ ਕੇ ਜਿਹੜੀ ਵਾਰਤਾਲਾਪ ਹੋਈ?
ਏਜੰਡਾ ਇਹ ਹੈ ਜੀ, ਦੇਖੋ, ਅੱਜ ਸਭ ਤੋਂ ਵੱਡਾ ਜਿਹੜਾ ਉਪਰਾਲਾ ਸਾਡੇ ਪ੍ਰਧਾਨ ਜੀ ਵੱਲੋਂ, ਗੋਰਾ ਜੀ ਵੱਲੋਂ ਤੇ ਮੀਤ ਪ੍ਰਧਾਨ ਢੀਂਗਰਾ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਸਾਰੇ ਮੈਂਬਰ ਨੂੰ ਇੱਕ ਪਛਾਣ ਪੱਤਰ, ਨਿਯੁਕਤੀ ਪੱਤਰ ਵੀ ਤੇ ਪਛਾਣ ਪੱਤਰ, ਇੱਕ ਆਇਡੈਂਟੀ ਕਾਰਡ ਜਿਹੜਾ ਹੈ ਉਹ ਇੱਕ ਬਹੁਤ ਵੱਡਾ ਪਛਾਣ ਪੱਤਰ ਹੈ। ਇਹਦੇ ਨਾਲ ਇੱਕ ਸੰਸਥਾ ਦਾ ਇਕੱਠ ਵੀ ਨਜ਼ਰ ਆਉਂਦਾ ਹੈ ਤੇ ਇਹ ਜਿਹੜਾ ਪਛਾਣ ਪੱਤਰ ਹੈ ਹਰੇਕ ਦਫ਼ਤਰ ਵਿੱਚ, ਹਰੇਕ ਮਹਿਕਮੇ ਵਿੱਚ ਇਹਨਾਂ ਦਾ ਕੰਮ ਵੀ ਆਉਂਦਾ ਹੈ। ਇਹ ਬਹੁਤ ਵੱਡਾ ਉਪਰਾਲਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਤੇ ਵੀ ਅਸੀਂ ਇਹ ਪੂਰੀ ਸੰਸਥਾ, ਇਹ ਪੂਰਾ ਪਰਿਵਾਰ ਇਹ ਇਹੋ ਜਿਹੇ ਭਲਾਈ ਦੇ ਕੰਮ ਜਿਹੜੇ ਸਮਾਜ ਵਿੱਚ ਜ਼ਰੂਰੀ ਹੈ ਉਹ ਵੀ ਕਰਦੇ ਰਹਿਣਗੇ। ਇਹ ਪ੍ਰਧਾਨ ਜੀ ਨੂੰ ਸਾਡੇ ਵੱਲੋਂ ਬਹੁਤ ਗੁੱਡ ਵਿਸ਼ਿਜ਼ ਹੈ ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਤੇ ਵੀ ਅਸੀਂ ਇਕੱਠੇ ਹੋ ਕੇ ਹਰ ਮਸਲੇ ਦਾ ਹੱਲ ਇਕੱਠੇ ਹੋ ਕੇ ਕਰਾਂਗੇ। Thank you.
ਟੇਢੇ ਜ਼ਰੂਰ। ਟੇਢੇ ਦੇ ਨਾਲ। ਟੇਢੇ ਜਾਣ ਜ਼ਿਆਦਾ ਕਵਰ ਕਰਦੇ ਨੇ।